ਆਵਾਮੀ ਪਾਰਟੀ ਜਿੰਦਾਬਾਦ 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 ਆਵਾਮੀ ਪਾਰਟੀ ਜਿੰਦਾਬਾਦ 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 ਆਪ ਭਵਨ ਸਿੰਘ ਮਾਨ ਜਿੰਦਾਬਾਦ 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 ਆਰ ਸਭਨ ਸਿੰਘ ਪਟਾ ਜਿੰਦਾਬਾਦ ਜਿੰਦਾਬਾਦ ਆਵਾਮੀ ਪਾਰਟੀ ਆਵਾਮੀ ਪਾਰਟੀ ਆਵਾਮੀ ਪਾਰਟੀ ਉਹੀ ਕਰੇ ਚੋਣਾ ਨਾ ਕਿ ਕਿਸੇ ਵੀ ਸਮੇਂ ਦੇਣਾ ਚਾਹੁੰਦਾ ਕਿ ਜੋ ਹਰ ਵਾਲੀਆਂ ਚੋਣਾ ਜੋ ਸਾਡੇ ਸੀਰ ਸਾਹਿਬ ਦਾ ਕਿਨਾਰਾ ਦੀਆ 130 ਉਹਨੂੰ ਪੂਰਾ ਕਰਨ ਵਾਸਤੇ ਅਸੀਂ ਉਹਨਾਂ ਰਾਤ ਲਿਖੇ ਆ ਉਹਨਾਂ ਦਾ ਜਿਹੜਾ ਨਾਰਾ ਉਹ ਨਹੀਂ ਅਸੀਂ ਪੂਰਾ ਕਰ ਰਹੇ ਤੇ ਅੱਜ ਅਸੀਂ ਆਪਣਾ ਕੋਰ ਲਾਨ ਵਾਸਤੇ ਲਿਆ ਕੇ ਪੱਟੀ ਪਹੁੰਚ ਰਹੇ ਆ ਜਿੱਥੇ ਸੀਰ ਸਾਹਿਬ ਆ ਰਹੇ ਨੇ ਸਾਡੀ ਸਾਰੀ ਹਾਈ ਕਮਾਂਡ ਜੋ ਕਿ ਉਹ ਖਡੂਰ ਸਾਹਿਬ ਹਲਕੇ ਤੋਂ ਸਾਡੇ ਨਾਲ ਜਿਤ ਭੁੱਲਰ ਇੱਥੇ ਵੀਰਵਾਰ ਨੇ ਉਹਨਾਂ ਦੇ ਹੱਕ ਵਿੱਚ ਜਲਦੀ ਹੋ ਰਹੀ ਆ ਅਸੀਂ ਸਾਰੇ ਉਹਨਾਂ ਦੇ ਹੱਕ ਵਿੱਚ ਆਪਣਾ ਲਾਮ ਲਕਸ਼ ਲੈ ਲਿਆ। ਸਾਹਿਬ ਕਾਫੀ ਦਿਨਾਂ ਤੋਂ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ ਤੁਹਾਨੂੰ ਇਸ ਨੂੰ ਲੋਕਾਂ ਚ ਕਿੱਦਾਂ ਦਾ ਹਮਾਰਾ ਮਿਲ ਰਿਹਾ ਆਮ ਆਦਮੀ ਪਾਰਟੀ ਲਈ ਬਹੁਤ ਵਧੀਆ ਆਰੰਡ ਹੀ ਬਹੁਤ ਵਧੀਆ ਪੰਜਾਬ ਲੈਵਲ ਦੇ ਉੱਤੇ ਜਦੋਂ ਗਿੱਦਾ ਆਪਣੇ ਸਰਕਲ ਬਣਿਆ ਹੋਇਆ ਜਿੱਥੇ ਆਪਣੇ ਆਪਣੇ ਸਵਾ ਹੈਗੇ ਨੇ ਲੈਂਕ ਜਿੱਥੇ ਪਤਾ ਕਰ ਰਹੇ ਪੂਰੇ ਪੰਜਾਬ ਦੇ ਵਿੱਚ ਹੀ ਪੂਰੀ ਹਵਾ ਹੈਗੀ ਆ ਸਾਡੀ ਬੋਤਲ ਦੋ ਸਰ ਦੇ ਨੋ ਹਲਕੇ ਤੋਂ ਬਚਾਰ ਕਰ ਰਹੇ ਨੇ ਪੂਰੇ ਪੰਜਾਬ ਵਿੱਚ ਜਾ ਰਹੇ ਨੇ ਜਦੋਂ ਮੈਂ ਤੇ ਆਪਣਾ ਖਡੂਰ ਸਾਹਿਬ ਹਲਕੇ ਤੇ ਨੂੰ ਦੇਖੂਗਾ ਨਾ ਹਲਕੇ ਜਿਹੇ ਹੈ ਨੇ ਔਰ ਜ਼ਿਆਦਾਤਰ ਮੈਂ ਆਪਾਂ ਜਿਹੜਾ ਖੂਪਲਾ ਹੈਗਾ ਕਿਉਂਕਿ ਮੈਨੂੰ ਮੰਤਰੀ ਸਾਹਿਬ ਜਿਹੜੇ ਸਾਡੇ ਮੀਤਵਾਰ ਨੇ ਲਾਲਜੀਤ ਲਰ ਉਹਨਾਂ ਨੇ ਵੀ ਇਹ ਡਾਇਰੈਕਸ਼ਨ ਦਿੱਤੀ ਆ ਕਿ ਤੁਸੀਂ ਇੱਥੇ ਖੂਪਲਾ ਕਰ ਦਿਓ ਕਰ ਦਿਓ ਕਿਉਂਕਿ ਇਹ ਖੂਪਲਾ ਜੋ ਦੇਖਣਾ ਬਹੁਤ ਜ਼ਰੂਰੀ ਆ ਇਸ ਕਰਕੇ ਖੂਪਲੇ ਨੂੰ ਅਸੀਂ ਜਿੱਤਾਂਗੇ ਵੀ ਔਰ ਉਹਨਾਂ ਖੂਪਲੇ ਨੂੰ ਮੰਤਰੀ ਬੋੜ ਜੀ ਫਿਰ ਬੀਰ ਤੋਂ ਨਾਲ ਕੋਈ ਹਲਕੀ ਤਰ੍ਹਾਂ ਪੱਪੀ ਗਾਫੀ ਪਾਇਸ਼ ਉਹ ਦੂਰ ਵਾਲੇ ਜਿੱਥੇ ਹਾਂ ਉੱਥੇ ਵੀ ਜਾਣਾ ਉੱਥੇ ਉਹਨਾਂ ਦਾ ਉਹਥੇ ਆ ਲੋਕਾਂ ਰਾਹੀਂ ਉਹ ਉਹਨਾਂ ਨੇ ਮੈਨੂੰ ਦੱਸਿਆ ਵੀ ਹੈ ਕਿ ਉਹਨਾਂ ਨੇ ਮੈਨੂੰ ਕਿਹਾ ਵੀ ਇਹ ਤਾਂ ਉੱਥੇ ਬਹੁਤ ਹੈਗਾ ਲੋਕਾਂ ਦੇ ਵਿੱਚ ਸੰਪਰਕ ਤੇ ਲੋਕਾਂ ਨੂੰ ਮਿਲੋ ਅੱਜ ਜੀ ਤੁਹਾਡੇ ਆਪਣੀ ਪਾਰਟੀ ਵਿੱਚ ਔਰ ਪਾਰਟੀ ਤੋਂ ਬਾਹਰ ਵੀ ਕਾਫੀ ਵਿਰੋਧੀ ਹੈਗੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਤੇ ਦੇਖੋ ਮੇਰਾ ਖਿਆਲ ਆ ਕਿ ਮੈਨੂੰ ਇਹ ਤਾਂ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਜੇ ਹੈ ਵੀ ਤਾਂ ਇਹ ਕੋਆਰਡੀਨੇਟ ਕਰਾਂਗੇ ਉਹਨਾਂ ਨਾਲ ਉਹਨਾਂ ਨਾਲ ਕੇ ਚੱਲਾਂਗੇ ਹਰੇਕ ਨਾਲ ਲੱਗੇ ਗੱਲਾਂਗੇ ਉਹ ਵੀ ਨਹੀਂ ਛੇੜਦੇ ਆ ਸਭ ਕਰੂਗਾ ਹਾਂ ਗਲਾਸਰ ਤੋਂ ਤਾਂ ਉਹ ਹੈ ਨਹੀਂ ਸਾਪਾਂ ਕਿਤੇ ਕਿਸੇ ਨਾਲ ਕੋਈ ਅਬ ਜੂਰ ਬੰਦੇ ਨੂੰ ਹੋ ਜਾ ਕੋਸੇਗਾ ਬਾਕੀ ਜੇ ਕਿਸੇ ਨੂੰ ਹੈ ਤਾਂ ਆਪਾਂ ਉਹ ਉਹਨੇ ਨਾਲ ਲੱਗੀ ਤਾਂ ਵੀ ਹੋਰ ਜਿੱਥੇ ਤੱਕ ਜੂਰ ਹੋਊਗੀ ਜੇ ਕਹਿਣਗੇ ਜਿੰਨੇ ਵੀ ਲੜਨਾਂ ਨੂੰ ਮਿਲਾਂਗੇ ਵੀ ਜਾ ਕੇ ਪਤਾ ਹੈ ਤੁਸੀਂ 17 2 17 ਦੇ ਇਲੈਕਸ਼ਨ ਲੜੀ ਸੀ ਕਬੂਰ ਸਾਹਿਬ ਤੋਂ ਹਲਕੇ ਦਾ ਐਮਐਲਏ ਦੀ ਉਹ ਤੋਂ ਬਾਬੂ ਕੀ ਹੋ ਗਿਆ ਬਤਲਾ ਇੱਕ ਨਾ ਮੈਨੂੰ ਕੋਸ਼ੇ ਤੇ ਨਹੀਂ ਸੇਫੀ ਗਲਾ ਹੁਣ ਕਰਕੇ ਮੇਰੇ ਬਹੁਤ ਪ੍ਰੋਬਲਮ ਆ ਗਈ ਸੀਗੀ ਉਹ ਦੇਰ ਦਾ ਜਰਨਲ ਟਾਈਪ ਦਾ ਆਪਰੇਸ਼ਨ ਕਰਾਇਆ ਉਸ ਕਰਕੇ ਰੈਸਟ ਦੇ ਸੀ ਸੀ ਡਾਕਟਰ ਤੇ ਪੂਰੇ ਟਾਈਮ ਲਈ ਮੈਂ ਬੈੱਡ ਪਿਆ ਗਿਆ ਸੀ ਲੇਕਿਨ ਹੁਣ ਪਰਮਾਨੈਂਟ ਨੇ ਸੇਤ ਬਹੁਤ ਵਧੀਆ ਤੇ ਆਪਾਂ ਔਰ ਇੱਕ ਇਸ ਵਕਤ ਨੂੰ ਐਨ ਆਰ ਆਈ ਸਹਾਇਤਾ ਕਿੰਨਾ ਮਿਲੇਗਾ ਬਹੁਤ ਵਧੀਆ ਬਹੁਤ ਵਧੀਆ ਮਿਲਾਂਗੇ ਕਹੋਗੇ ਐਨ ਆਰ ਆਈ ਮੈਂ ਪੂਰੇ ਜੋਰ ਪਰਾ ਐਨ ਆਰ ਆਈ ਜੋ ਆਪਾਂ ਸਰਕਾਰਾ ਪ੍ਰਦਾਨ ਨਹੀਂ ਹਰਿਆਣਾ ਔਰ ਫਾਰਵਰਡ ਤੋਂ ਬਹੁਤ ਵਧੀਆ ਹੋ ਜਾ ਰਿਹਾ ਮੈਂ ਭਈਆ ਕਬੜਾ ਸਾਹਿਬ ਤੁਸੀਂ ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਲੋਕਾਂ ਤੋਂ ਨਾਲ ਮੈਂ ਲੋਕਾਂ ਨੂੰ ਇਹ ਅਪੀਲ ਕਰੂਗਾ ਵੈਸੇ ਤੇ ਲੋਕ ਆਪ ਹੀ ਬੜੇ ਉਤਸ਼ਾਹਤ ਨੇ ਦੇਖਣਾ ਮੈਂ ਇਹ ਅਪੀਲ ਕਰੂਗਾ ਕਿ ਦੋ ਸਾਲ ਨੂੰ ਸੱਚਾ-ਸੁੱਚਾ ਜਦੋਂ ਰੋਟੀ ਮਿਲਿਆ ਉਹ ਦੋ ਸਾਲ ਨੂੰ ਤੇੜਾ-ਤੇੜਾ ਮਿਲਿਆ ਹੁੰਦਾ ਤੇ ਪੰਜਾਬ ਪਤਾ ਨਹੀਂ ਕਿੱਥੇ ਪਹੁੰਚਿਆ ਹੁੰਦਾ ਔਰ ਜਿਵੇਂ ਨਾਲੇ ਕੰਮ ਕੀਤੇ ਲੋਕੀਆ ਨੇ ਤੇ ਬਹੁਤ ਪ੍ਰਭਾਵਿਤ ਉਹ ਲੋਕ ਆਪ ਉਹਦਾ ਪਿਆਰ ਨੇ ਵੋਟ ਪਾਉਣੀ ਮਤਲਬ ਜਿਆਦਾ ਮੈਨੂੰ ਲੱਗਦਾ ਕਿ ਕੰਮਾਂ ਤੋਂ ਨਹੀਂ ਦਿਖਾ ਆਪਣੇ ਬਹੁਤ ਵੱਡਾ ਹੰਕਾਰ ਆ ਮਿਲਿਆ ਉਹ ਰਾਜ ਪਾਰਟੀ ਦੇ ਜਿਹੜੇ ਕੁਛ ਦੇ ਲੀਡਰ ਹੈਗੇ ਨੇ ਆ ਮੂੰਹ ਵਟਕੇ ਇੱਕ ਦੂਜੇ ਕੋ ਚੱਲਦੇ ਆ ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਕੀ ਕਿੱਦਾਂ ਉਹਨਾਂ ਨੂੰ ਹੈਂਡਲ ਕਰੋਗੇ ਉਹਨੂੰ ਹੈਂਡਲ ਕੋ ਆਪਣੇ ਜਦੋਂ ਸ਼ੁਰੂ ਤੋਂ ਦੇਵੇਗਾ ਸਾਰਾ ਦੇ ਨਾਲ ਨੇ ਆਪਣੇ ਹੋਰ ਵੀ ਹੈ ਜਦੋਂ ਪਤਾ ਲੱਗੂਗਾ ਕਿ ਮੈਂ ਇੱਥੇ ਐਕਟਿਵ ਹੋਗਾ ਨਾਲ ਚੱਲਣਗੇ ਹੋ ਹਾਂਜੀ ਸਰ ਕੀ ਨਾਮ ਹਮਤੋ ਦਾ ਸੁਖਦੇਵ ਸਿੰਘ ਸਾਈਵਾਲ ਸੁੱਖਾ ਪਹਿਲਵਾਨ ਜੋ ਕਿ ਜਿਸ ਤਰ੍ਹਾਂ ਇਲੈਕਸ਼ਨ ਸ਼ੁਰੂ ਹੋਇਆ ਤੋਂ ਅਸੀਂ ਸਾਰ ਸੋਗਨਸਿਕ ਵੱਡਾ ਜਿਹ ਰਹਿਣ ਹੋਏ ਦੇ ਵਿੱਚ ਜਿੰਨੇ ਵੀ ਸਾਡੇ ਮੈਂ ਕਹਾਂਗਾ ਸਪੋਰਟਸ ਦੇ ਜਿਹੜਾ ਸੁਖੀ ਪਹਿਲਵਾਨ ਜੀ ਨੇ ਸਾਡੇ ਮੁਸ਼ਕੂਰਤ ਪਹਿਲਵਾਨ ਜੀ ਨੇ ਇਹ ਸਾਰੇ ਪਹਿਲਵਾਨ ਜਿਹੜੇ ਅੱਜ ਇੱਥੇ ਪਹੁੰਚੇ ਹੋਏ ਨੇ ਔਰ ਜਿੰਨੇ ਸਾਡੇ ਅਖਾੜੇ ਨੇ ਜਿੱਥੇ ਪ੍ਰੈਕਟਿਸ ਚੱਲਦੀ ਹੈ ਉਹ ਪਹਿਲਵਾਨ ਤੇ ਸਪੋਰਟਸਮੈਨ ਜਾਂ ਹੋਰ ਵੀ ਸਾਡੇ ਜਿੰਨੇ ਵੀ ਸਹਿਯੋਗੀ ਨੇ ਵੱਡਾ ਸਾਹਿਬ ਦੀ ਰੈਸਫਰੰਸ ਵੱਡਾ ਜੀ ਦੀ ਰਹਿਨਵਾਈ ਦੇ ਵਿੱਚ ਅਸੀਂ ਕਬੂਤਰਲੇ ਦੇ ਵਿੱਚੋਂ ਜਿੱਤ ਕੇ ਦਿਖਾਵਾਂਗੇ ਔਰ ਭਗਵੰਤ ਮਾਨ ਜੀ ਦੇ ਅਸੀਂ ਨਾਲ ਚੱਲਾਂਗੇ ਕਿਉਂਕਿ ਜਿਹੜੇ ਉਹਨਾਂ ਨੇ ਕੰਮ ਕੀਤੇ ਨੇ ਜਿਵੇਂ ਕਿ ਗਰੀਬਾਂ ਨੂੰ ਬਿਜਲੀ ਸਸਤੀ ਜਿਹੜੀ ਫ੍ਰੀ ਕੀਤੀ ਹੋਈ ਆ ਔਰ ਹੋਰ ਵੀ ਬਹੁਤ ਨੇਕ ਕੰਮ ਉਹਨਾਂ ਨੇ ਕੀਤੇ ਲੋਕ ਉਹਨਾਂ ਦੇ ਖੁਸ਼ ਨੇ ਔਰ ਮੈਨੂੰ ਉਮੀਦ ਹੈ ਵੀ ਸਾਰੀਆਂ ਸੀਟਾਂ ਜਿਹੜਾ ਉਹਨਾਂ ਕਿਹਾ ਹੈ ਬੀ 0 13 ਉਹ ਇੱਕ ਵਾਰ ਇਸੇ ਤਰ੍ਹਾਂ ਹੀ ਹੋਵੇਗਾ ਤੋਂ ਭਗਵੰਤ ਮਾਨ ਜੀ ਨੂੰ ਅਸੀਂ ਜਿੱਤ ਕੇ ਦੇਵਾਂਗੇ ਔਰ ਵੱਡਾ ਜੀ ਦੀ ਰਹਿਨ ਵਿੱਚ ਰਵਾਂਗੇ